ਜਿਹੜਾ ਸੁਖਬੀਰ ਬਾਦਲ 25 ਸਾਲ ਰਾਜ ਕਰਨ ਦੇ ਸੁਪਨੇ ਲੈ ਰਿਹਾ ਸੀ, ਇੱਕ ਵਾਰੀ ਵੀ ਸਰਕਾਰ ਨਹੀਂ ਬਣਾ ਸਕਿਆ। ਫਿਰ ਇਹਨੇ ਬੈਠ ਕੇ ਸੋਚਿਆ ਵੀ ਆਪਣੀ ਇਹ ਹਾਲਤ ਇੰਨੀ ਪਤਲੀ ਕਿਉਂ ਹੋ ਰਹੀ ਹੈ। ਫਿਰ ਇਹਨਾਂ ਨੇ ਬਣਾਈ ਝੁੰਦਾ ਕਮੇਟੀ। ਝੁੰਦਾ ਕਮੇਟੀ ਨੇ ਬੜੀ ਇਮਾਨਦਾਰੀ ਨਾਲ ਜੋ ਰਿਪੋਰਟ ਤਿਆਰ ਕੀਤੀ, ਉਹਦੇ 'ਚ ਇਹ ਸੀ ਕਿ ਵੀ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਨਾਲੇ ਸਾਰੀ ਪੁਰਾਣੀ ਲੀਡਰਸ਼ਿਪ ਤੇ ਨਵੀਂ ਲੀਡਰਸ਼ਿਪ ਨੂੰ ਮੌਕਾ ਦਿੱਤਾ ਜਾਵੇ। ਸੁਖਬੀਰ ਬਾਦਲ ਨੇ ਝੁੰਦਾ ਕਮੇਟੀ ਬਣਾਈ, ਸੁਖਬੀਰ ਬਾਦਲ ਨੇ ਝੁੰਦਾ ਕਮੇਟੀ ਦਾ ਹੁਕਮ ਨਹੀਂ ਮੰਨਿਆ। ਉਹ ਵਿਰਸਾ ਸਿੰਘ ਵਲਟੋਹਾ ਤਾਂ ਖੰਡਾ ਖੜਕਾ ਨਹੀਂ ਸਕਿਆ, ਉਹ ਤਾਂ ਵੀ ਫੋਕੇ ਦਬਕੇ ਮਾਰ ਗਿਆ। ਪਰ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ਼੍ਰੀ akaltakthsahib ਨੇ ਖੜਕਾਤਾ ਫਿਰ ਖੰਡਾ, ਬਣ ਗਏ ਅਕਾਲੀ ਫੂਲਾ ਸਿੰਘ। ਭੂਤਨੀਆਂ ਭੁਲਾ ਦੇਣਗੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਮੁੜ ਕੇ ਫੇਰ ਇਕੱਠੇ ਹੋ ਰਹੇ ਨੇ। ਇੱਕ ਹੋਰ ਜਦੋਂ ਇਹਨਾਂ ਸਵਾਲ ਪੁੱਛਿਆ ਪ੍ਰੈਸ ਨੇ ਵੀ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਜਾਂਚ ਜੂੰਚ ਕਮੇਟੀ ਬਣੀ ਉਹਦਾ, ਉਹ ਕਹਿੰਦੇ ਵੀ ਪਹਿਲੀ ਗੱਲ ਤਾਂ ਇਹ ਤਖਤ ਦੇ ਜਥੇਦਾਰ ਦੀ ਜੇ ਕਿਤੇ ਜਾਂਚ ਕਰਨੀ ਪੈ ਜਾਏ, ਜੇ ਤੇ ਕੋਈ ਦੋਸ਼ ਲੱਗਣ ਤਾਂ ਉਹ ਸਿਰਫ ਤੇ ਸਿਰਫ ਸ਼੍ਰੀ akaltakthsahib ਦਾ ਜਥੇਦਾਰ ਹੀ ਜਾਂਚ ਕਰ ਸਕਦਾ। ਦੁਨੀਆ ਦੇ ਹਰ ਕੋਨੇ ਵਿੱਚ ਵਸਦੇ Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਜਿਹੜਾ ਸੁਖਬੀਰ ਬਾਦਲ 25 ਸਾਲ ਰਾਜ ਕਰਨ ਦੇ ਸੁਪਨੇ ਲੈ ਰਿਹਾ ਸੀ, ਇੱਕ ਵਾਰੀ ਵੀ ਸਰਕਾਰ ਨਹੀਂ ਬਣਾ ਸਕਿਆ। ਪਹਿਲਾਂ ਕੈਪਟਨ ਮਾਰ ਗਿਆ ਬਾਜੀ, ਫਿਰ ਝਾੜੂ ਵਾਲਿਆਂ ਨੇ ਫੇਰਤਾ ਝਾੜੂ। ਫਿਰ ਇਹਨੇ ਬੈਠ ਕੇ ਸੋਚਿਆ ਵੀ ਆਪਣੀ ਇਹ ਹਾਲਤ ਇੰਨੀ ਪਤਲੀ ਕਿਉਂ ਹੋ ਰਹੀ ਹੈ, ਪਤਾ ਤਾਂ ਕਰੋ। ਫਿਰ ਇਹਨਾਂ ਨੇ ਬਣਾਈ ਝੁੰਦਾ ਕਮੇਟੀ, ਇਹ ਪਤਾ ਕਰਨ ਲਈ। ਝੁੰਦਾ ਕਮੇਟੀ ਨੇ ਬੜੀ ਇਮਾਨਦਾਰੀ ਨਾਲ ਜੋ ਰਿਪੋਰਟ ਤਿਆਰ ਕੀਤੀ, ਉਹਦੇ 'ਚ ਇਹ ਸੀ ਕਿ ਵੀ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਨਾਲੇ ਸਾਰੀ ਪੁਰਾਣੀ ਲੀਡਰਸ਼ਿਪ ਤੇ ਨਵੀਂ ਲੀਡਰਸ਼ਿਪ ਨੂੰ ਮੌਕਾ ਦਿੱਤਾ ਜਾਵੇ। ਸੁਖਬੀਰ ਬਾਦਲ ਨੇ ਝੁੰਦਾ ਕਮੇਟੀ ਬਣਾਈ, ਸੁਖਬੀਰ ਬਾਦਲ ਨੇ ਝੁੰਦਾ ਕਮੇਟੀ ਦਾ ਹੁਕਮ ਨਹੀਂ ਮੰਨਿਆ। ਫਿਰ ਆ ਗਈਆਂ ਲੋਕ ਸਭਾ ਦੀਆਂ ਚੋਣਾਂ। ਲੋਕ ਸਭਾ ਦੀਆਂ ਚੋਣਾਂ ਦੇ ਨਾਲ ਉਹ ਕੁੱਤੇ ਖਾਣੀ ਹੋਈ, ਉਹ ਕੁੱਤੇ ਖਾਣੀ ਹੋਈ, ਇੰਨੀ ਸ਼ਰਮਨਾਕ ਹਾਰ ਹੋਈ ਕਿ ਸਿਰਫ ਇੱਕ ਸੀਟ ਜਿੱਤ ਸਕੇ ਬਠਿੰਡੇ ਵਾਲੀ, ਉਹ ਵੀ ਹਰਸਿਮਰਤ ਕੌਰ ਬਾਦਲ, ਇਹਨਾਂ ਦੀ ਆਪਣੀ ਸਾਰਾ ਜ਼ੋਰ ਲਾਇਆ ਹੋਇਆ ਸੀ। ਬਾਕੀ ਸਾਰੀਆਂ ਸੀਟਾਂ ਤੇ ਅਕਾਲੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਅੱਜ ਤੱਕ ਜਿੰਨੇ ਵੀ ਪਾਰਟੀਆਂ ਦੇ ਪ੍ਰਧਾਨ ਹੋਏ ਨੇ, ਜਦੋਂ ਕਿਸੇ ਪਾਰਟੀ ਨੂੰ ਇੰਨੀ ਸ਼ਰਮਨਾਕ ਹਾਰ ਹੋ ਜੇ, ਉਹ ਫੌਰਨ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੰਦਾ ਹੈ। ਪਰ ਮਾਂ ਦੇ ਪੁੱਤ ਨੇ, ਸੁਖਬੀਰ ਬਾਦਲ ਨੇ ਫੇਰ ਵੀ ਨਹੀਂ ਅਸਤੀਫਾ ਦਿੱਤਾ, ਨੈਤਿਕ ਆਧਾਰ ਤੇ ਵੀ ਨਹੀਂ ਅਸਤੀਫਾ ਦਿੱਤਾ। ਜਦੋਂ ਸੁਖਬੀਰ ਬਾਦਲ ਨਾ ਹੀ ਆਇਆ ਕਿਸੇ ਹਿਸਾਬ 'ਚ, ਫਿਰ ਇਹਨਾਂ ਨਾਲ ਇੱਕ ਧੜਾ ਵੱਖਰਾ ਹੋ ਗਿਆ। ਸਾਰੇ ਸੀਨੀਅਰ ਅਕਾਲੀ ਆਗੂ ਇਹਦੇ ਤੋਂ ਵੱਖਰੇ ਹੋ ਗਏ। ਵੱਖਰੇ ਹੋ ਕੇ ਉਹਨਾਂ ਨੇ ਸ੍ਰੀ akaltakthsahib ਨੂੰ ਇੱਕ ਦਰਖਾਸਤ ਪੇਸ਼ ਕੀਤੀ ਕਿ ਸਿੰਘ ਸਾਹਿਬ ਜੀ, ਸੁਖਬੀਰ ਬਾਦਲ ਨੇ ਸਾਡੀਆਂ ਸਿੱਖ ਸੰਸਥਾਵਾਂ ਨੂੰ ਢਾਹ ਲਾਈ ਹੈ, ਉਹਨੇ ਇੰਨੇ ਗੁਨਾਹ ਕੀਤੇ ਨੇ, ਇਸ ਕਰਕੇ ਸੁਖਬੀਰ ਬਾਦਲ ਨੂੰ akaltakthsahib ਤੇ ਤਲਬ ਕੀਤਾ ਜਾਵੇ। ਸਿੰਘ ਸਾਹਿਬ ਨੇ ਭੇਜਤਾ ਨੋਟਿਸ। ਸੁਖਬੀਰ ਬਾਦਲ ਸਪਸ਼ਟੀਕਰਨ ਦੇਣ ਆਇਆ, ਉਹਨੇ ਆਪਣੇ ਸਾਰੇ ਗੁਨਾਹ ਮੰਨ ਲਏ, ਆਪਦੀ ਝੋਲੀ ਪਵਾ ਲਏ। ਤੇ ਐਡੇ ਵੱਡੇ ਗੁਨਾਹ ਜਦੋਂ ਝੋਲੀ ਪਵਾ ਲਏ, ਸਿੰਘ ਸਾਹਿਬ ਨੇ ਉਹਨੂੰ ਤਨਖਾਹੀਆ ਕਰਾਰ ਦੇ ਦਿੱਤਾ। ਉਹ ਨਾ ਕਿਸੇ ਨੂੰ ਮੂੰਹ ਦਿਖਾਉਣ ਜੋਗਰਾ ਰਿਹਾ, ਨਾ ਉਹਦੇ ਕੋਈ ਮੱਥੇ ਲੱਗੇ। ਜੇ ਕੋਈ ਆਉਂਦਾ ਸੀ ਇੱਧਰ ਨੂੰ ਟਲ ਜਾਂਦੇ ਸੀ। ਇੱਕ ਦੋ ਉਦਾਹਰਨਾਂ ਅਸੀਂ ਪਹਿਲਾਂ ਵੀਡੀਓ 'ਚ ਦੱਸੀਆਂ ਹੋਈਆਂ ਨੇ। ਫਿਰ 2 december ਨੂੰ ਪੰਜ ਸਿੰਘ ਸਾਹਿਬਾਨ ਨੇ ਇਹਨਾਂ ਨੂੰ ਪੇਸ਼ ਹੋਣ ਲਈ ਕਿਹਾ। ਸੁਖਬੀਰ ਬਾਦਲ ਸਣੇ ਆਪਣਾ ਜਿਹੜਾ ਕੈਬਨਿਟ ਸੀ, ਜਿਹੜੀ ਦੋਸ਼ੀ ਇਹਦੇ ਨਾਲ ਭਾਗੀਦਾਰ ਸੀ, ਭਾਵੇਂ ਉਹ ਦਾਗੀ ਧੜੇ ਵਾਲੇ ਸੀ ਭਾਵੇਂ ਬਾਗੀ ਧੜੇ ਵਾਲੇ, ਸਾਰੇ ਪੇਸ਼ ਕਰ ਲਏ। ਸ਼੍ਰੀ akaltakthsahib ਦੀ ਫਸੀਲ ਤੋਂ ਜੋ ਹੁਕਮ ਹੋਇਆ, ਉਹਦੇ 'ਚ ਪਹਿਲਾ ਹੁਕਮ ਤਾਂ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਅਕਾਲੀ ਦਲ, ਡਿਪਟੀ ਚੀਫ ਮਿਨਿਸਟਰ ਪੰਜਾਬ ਸਰਕਾਰ ਤੇ ਗ੍ਰਹਿ ਮੰਤਰੀ, ਇਹਦੀ ਅਗਵਾਈ ਵਿੱਚ ਸਿੱਖ ਸੰਸਥਾਵਾਂ ਦੇ ਅਕਸ ਨੂੰ ਬਹੁਤ ਢਾਹ ਲੱਗੀ ਹੈ, ਸਿੱਖ ਸੰਸਥਾਵਾਂ ਕਮਜ਼ੋਰ ਹੋਈਆਂ ਨੇ। ਸ਼੍ਰੋਮਣੀ ਅਕਾਲੀ ਦਲ ਵੀ ਸਿੱਖ ਸੰਸਥਾ ਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੇ akaltakthsahib ਵੀ, ਇਹ ਤਿੰਨਾਂ ਦੇ ਅਕਸ ਨੂੰ ਢਾਹ ਲੱਗੀ ਹੈ। ਇਹ ਲੀਡਰਸ਼ਿਪ ਪੰਥਕ ਹਿੱਤਾਂ ਦੀ ਸਹੀ ਤਰਜਮਾਨੀ ਕਰਨ ਵਿੱਚ ਫੇਲ ਹੋਈ ਹੈ, ਇਸ ਕਰਕੇ ਇਸ ਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ ਤੇ ਲੀਡਰਸ਼ਿਪ ਨੂੰ ਰੱਦ ਕੀਤਾ ਜਾਂਦਾ ਹੈ ਤੇ ਨਵੀਂ ਲੀਡਰਸ਼ਿਪ ਭਰਤੀ ਕਰਕੇ ਦੁਬਾਰਾ ਜਿਹੜੀ ਹੈ ਉਹਦੀ ਚੋਣ ਕੀਤੀ ਜਾਵੇ। ਉਹਦੇ ਲਈ 7 ਮੈਂਬਰੀ ਕਮੇਟੀ ਬਣਾਤੀ। ਕੱਲਾ ਕੱਲਾ ਗੁਨਾਹ ਸੁਖਬੀਰ ਬਾਦਲ ਮੰਨ ਗਿਆ, ਕੱਲਾ ਕੱਲਾ। ਤੇ ਇਹਨਾਂ ਨੂੰ ਫਿਰ ਸਿੰਘ ਸਾਹਿਬ ਨੇ ਹੋਰ ਵੀ ਸਾਰੇ ਜਿਨ੍ਹਾਂ ਨੇ ਸਾਰਿਆਂ ਨੇ ਆਪਣੇ ਗੁਨਾਹ ਕਬੂਲ ਕੀਤੇ, ਸਿੰਘ ਸਾਹਿਬ ਨੇ ਇਹਨਾਂ ਨੂੰ ਧਾਰਮਿਕ ਸਜ਼ਾ ਵੀ ਲਾਈ, ਜਿਹੜੀ ਕਿ ਆਮ ਤੌਰ ਤੇ ਲੱਗਦੀ ਹੁੰਦੀ ਹੈ, ਭਾਂਡੇ ਮਾਂਜਣ, ਲੰਗਰ ਦੀ ਸੇਵਾ, ਝਾੜੂ ਲਾਉਣਾ ਜੇਵਾ। ਨਾਲ ਰਾਜਨੀਤਿਕ ਸਜ਼ਾ ਵੀ ਲਾਈ, ਕਿਉਂਕਿ ਗੁਨਾਹ ਰਾਜਨੀਤਿਕ ਬਹੁਤ ਕੀਤੇ ਹੋਏ ਸੀ। ਸੁਖਬੀਰ ਬਾਦਲ, ਮੰਤਰੀਆਂ ਸੰਤਰੀਆਂ ਸਾਰੇ ਅਮਲੇ ਫੈਲੇ ਨੇ ਆਪੋ ਆਪਣੀ ਧਾਰਮਿਕ ਸਜ਼ਾ ਤਾਂ ਕਰਤੀ ਪੂਰੀ, ਪੂਰੀ ਕਰ ਲਈ।
ਪਰ ਇਹਨਾਂ ਨੇ ਰਾਜਨੀਤਿਕ ਸਜ਼ਾ ਨਹੀਂ ਪੂਰੀ ਕੀਤੀ ਜੋ ਰਾਜਨੀਤਿਕ ਤੌਰ ਤੇ ਇਹਨਾਂ ਨੂੰ ਆਦੇਸ਼ ਕੀਤੇ ਗਏ ਸਨ। ਸੁਖਬੀਰ ਬਾਦਲ ਦੇ ਧੜੇ ਨੂੰ ਇਹਨਾਂ ਨੇ ਸ੍ਰੀ akaltakthsahib ਦਾ ਉਹ ਆਦੇਸ਼ ਨਹੀਂ ਮੰਨਿਆ, ਉਹ ਹੁਕਮ ਨਹੀਂ ਮੰਨੇ। ਕੀ ਸਨ ਉਹ ਹੁਕਮ? ਇੱਕ ਤਾਂ ਇਹ ਕਿ 3 ਦਿਨਾਂ ਦੇ ਅੰਦਰ ਅੰਦਰ ਬਲਵਿੰਦਰ ਸਿੰਘ ਭੂੰਦੜ ਨੂੰ, ਵਰਕਿੰਗ ਕਮੇਟੀ ਨੂੰ ਕਿਹਾ ਗਿਆ ਸੀ ਕਿ ਜਿਨ੍ਹਾਂ ਲੀਡਰਾਂ ਦੇ ਅਸਤੀਫੇ ਆ ਗਏ ਨੇ, ਸੁਖਬੀਰ ਬਾਦਲ ਦੇ ਵੀ ਸਾਰੇ ਅਸਤੀਫੇ ਪੇਸ਼ ਕੀਤੇ ਜਾਣ akaltakthsahib ਦੇ ਸਾਰੇ। ਇਹਨਾਂ ਨੇ ਉਹ ਨਹੀਂ ਕੀਤੇ, ਉਹ ਹੁਕਮ ਮੰਨਣ ਤੋਂ ਇਨਕਾਰ ਕਰ ਦਿੱਤਾ। ਫਿਰ ਇਹਨਾਂ ਨੇ ਇੱਕ 7 ਮੈਂਬਰੀ ਕਮੇਟੀ ਬਣਾਈ ਸੀ singhsahib ਨੇ, ਉਹ ਤੋਂ ਵੀ ਮੁਨਕਰ ਹੋ ਗਏ। ਇਹ ਡਿਊਟੀ ਕਿਹਦੀ ਸੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ, ਕਿਉਂਕਿ ਉਹਨੂੰ ਮੁਖੀ ਬਣਾਇਆ ਗਿਆ ਸੀ। ਉਹਨੇ ਕੋਈ ਮੀਟਿੰਗ ਨਹੀਂ ਬੁਲਾਈ, ਕੋਈ ਕਾਰਵਾਈ ਨਹੀਂ ਕੀਤੀ, ਉਹਨੂੰ ਵੀ ਕਰ ਲਿਆ ਫਾਲਨ। ਅਸਲ 'ਚ ਕੀ ਸੀ? ਹਰਜਿੰਦਰ ਸਿੰਘ ਧਾਮੀ ਦੇ ਪੈਰ ਨਹੀਂ ਲੱਗਣੇ ਤੇ ਸ਼ੁਕਨੀ ਨੇ, ਯਾਨੀ ਕਿ ਦਲਜੀਤ ਸਿੰਘ ਚੀਮੇ ਨੇ ਆਨੇ ਬਹਾਨੇ ਆਨੇ ਬਹਾਨੇ ਜੀ ਐ ਜੀ ਆਹ ਹੁਕਮ ਮੰਨ ਲਿਆ ਤਾਂ ਚੋਣ ਕਮਿਸ਼ਨ, ਉਹ ਚੋਣ ਕਮਿਸ਼ਨ ਵੱਡਾ ਹੋ ਗਿਆ ਕਿ ਸ੍ਰੀ akaltakthsahib? ਸ਼ਰਮ ਨਹੀਂ ਆਉਂਦੀ ਤੁਹਾਨੂੰ? ਊਂ ਤੁਸੀਂ ਪੰਥਕ ਪਾਰਟੀ ਕਹਾਉਂਦੇ ਹੋ, ਡਰਦੇ ਹੋ ਤੁਸੀਂ ਚੋਣ ਕਮਿਸ਼ਨ ਤੋਂ। ਚੋਣ ਕਮਿਸ਼ਨ ਨੇ ਪਹਿਲਾਂ ਤਾਂ ਤੁਹਾਨੂੰ ਕਦੇ ਕੁਛ ਕਿਹਾ ਨਹੀਂ। ਇੰਨੇ ਸਾਲ ਤੋਂ ਚੋਣਾਂ ਲੜਦੇ ਹੋ, ਸ਼੍ਰੋਮਣੀ ਕਮੇਟੀ ਦੇ ਵੀ ਲੜਦੇ ਹੋ, ਪੰਥ ਦੇ ਨਾਂ ਤੇ ਵੋਟਾਂ ਵੀ ਮੰਗਦੇ ਹੋ, ਵਿਧਾਨ ਸਭਾ ਲੋਕ ਸਭਾ ਦੇ ਚੋਣਾਂ ਵੀ ਲੜਦੇ ਹੋ। ਉਹਦੇ ਤਾਂ ਕਿਸੇ ਨੇ ਤੁਹਾਨੂੰ ਉਦੋਂ ਦਾ ਤਾਂ ਕਿਸੇ ਨੇ ਚੋਣ ਕਮਿਸ਼ਨ ਨੇ ਕਿਹਾ ਨਹੀਂ। ਹੁਣ ਕੀ ਹੋ ਗਿਆ, ਤੁਹਾਡੇ ਸੱਪ ਲੜ ਗਿਆ? ਆਨੇ ਬਹਾਨੇ ਸ੍ਰੀ akaltakthsahib ਦਾ ਹੁਕਮ ਮੰਨਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਕੀਤਾ। ਇਹ ਬਹਾਨੇ ਦਲਜੀਤ cheema ਹੀ ਲਾਉਂਦਾ ਰਿਹਾ, ਹਰਜਿੰਦਰ ਸਿੰਘ ਧਾਮੀ ਨੂੰ ਉਹ ਵੀ ਗੁੰਮਰਾਹ ਵੀ ਕਰਦਾ ਰਿਹਾ, ਉਹਦੀ ਸਹਿਮਤੀ ਵੀ ਹੋ ਸਕਦੀ ਹੈ, ਪਰ ਬਲਵਿੰਦਰ ਸਿੰਘ ਭੂੰਦੜ ਤਾਂ ਬਹੁਤ ਸਮਝਦਾਰ ਬੰਦਾ ਸੀ, ਉਹ ਤਾਂ ਬਹੁਤ ਸੀਨੀਅਰ ਲੀਡਰ ਸੀ, ਸਾਰਿਆਂ ਨਾਲੋਂ ਵੱਧ ਸਮਝਦਾਰ ਲੀਡਰ ਸੀ। ਉਹਨੇ ਵੀ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਵਰਕਿੰਗ ਕਮੇਟੀ ਨੇ, ਕਾਰਜਕਾਰੀ ਪ੍ਰਧਾਨ ਨੇ ਕੁਛ ਨਹੀਂ ਕੀਤਾ। ਇਹ ਸ਼ਿਕਾਇਤ ਫੇਰ ਹਾਂ ਸੁਧਾਰ ਲਹਿਰ ਵਾਲਿਆਂ ਨੇ ਧਾਰਮਿਕ ਸਜ਼ਾ ਵੀ ਪੂਰੀ ਕੀਤੀ, ਰਾਜਨੀਤਿਕ ਜੋ ਸਜ਼ਾ ਲਾਈ ਸੀ ਉਹਨਾਂ ਨੇ ਕਿਹਾ ਸੀ ਆਪਣੇ ਆਪਣੇ ਚੁੱਲ੍ਹੇ ਬੰਦ ਕਰ ਦਿਓ, ਉਹਨਾਂ ਨੇ ਸਾਰਾ ਢਾਂਚਾ ਭੰਗ ਕਰਕੇ ਆਪਣੇ ਅਸਤੀਫੇ ਦੇ ਕੇ akaltakthsahib ਤੇ ਪੇਸ਼ ਹੋ ਗਏ। ਕਹਿੰਦੇ ਜੀ ਅਸੀਂ ਤਾਂ ਆਪਣੇ ਤੁਹਾਡਾ ਹੁਕਮ ਸਾਰਾ ਮੰਨ ਲਿਆ, ਆ ਬਾਦਲ ਧੜੇ ਨੇ ਨਹੀਂ ਮੰਨਿਆ, ਇੱਕ ਵੀ ਤੁਹਾਡਾ ਹੁਕਮ ਨਹੀਂ ਮੰਨਿਆ, ਸਿਰਫ ਧਾਰਮਿਕ ਸਜ਼ਾ ਲਵਾਈ ਹੈ। ਦੂਜੀ ਇਹਨਾਂ ਨੇ ਇੱਕ ਵੀ ਸ਼ਰਤ ਨਹੀਂ ਪੂਰੀ ਕੀਤੀ ਕਿ ਸ੍ਰੀ akaltakthsahib ਦੇ ਹੁਕਮਾਂ ਦੀ ਤੋਹੀਨ ਨਹੀਂ ਇਹ, ਇਹਨਾਂ ਨੂੰ ਦੁਬਾਰਾ ਫਾਲਨ ਕੀਤਾ ਜਾਵੇ, ਤਲਬ ਕੀਤਾ ਜਾਵੇ, ਪੁੱਛਿਆ ਜਾਵੇ। singhsahib ਨੇ ਉਹਨਾਂ ਨੂੰ ਯਕੀਨ ਦਿਵਾਇਆ ਵੀ ਹਾਂ ਉਹ ਯਕੀਨ ਜਿਹੜਾ ਸੀਗਾ, ਉਹ ਪਹਿਲਾਂ ਤਾਂ ਸ਼ੱਕੀ ਸੀ। ਅਸੀਂ ਵੀ, ਹੋਰ ਵੀ ਸਾਰੇ ਚੈਨਲਾਂ ਵਾਲੇ ਜਿਹੜੇ ਪੰਥਕ ਸੋਚ ਰੱਖਣ ਵਾਲੇ ਬੰਦੇ ਨੇ, ਉਹ ਸ਼ੱਕ ਕਰਦੇ ਸੀ ਵੀ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਵੀਰ ਸਿੰਘ ਨੂੰ ਆਪਸ ਚ ਪਾੜਤਾ, ਗਿਆਨੀ ਹਰਪ੍ਰੀਤ ਸਿੰਘ ਤੇ ਇੰਨੇ ਇੰਨੇ ਦੋਸ਼ ਲਾਉਣੇ ਸ਼ੁਰੂ ਕਰਤੇ, ਇਹ ਇਹਦੇ ਨਾਲ ਵੱਖਰਾ ਕਰਕੇ ਗਿਆਨੀ ਰਘਵੀਰ ਸਿੰਘ ਤੇ ਦਬਾਅ ਨਾ ਪਾ ਲੈਣ ਕਿਤੇ, ਤੇ ਅਸੀਂ ਸ਼ੱਕ ਕਰਦੇ ਸੀ। ਪਰ ਨਹੀਂ, ਸਾਡਾ ਸ਼ੱਕ singhsahib ਗਿਆਨੀ ਰਘਵੀਰ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਉਹ ਸ਼ੱਕ ਦੂਰ ਕਰਤਾ, ਉਹ ਦੂਰ ਕਰਤਾ। ਉਮੀਦ ਵੀ ਨਹੀਂ ਸੀ ਕਿ ਗਿਆਨੀ ਰਘਵੀਰ ਸਿੰਘ ਜੀ ਇਹ ਕੁਛ ਕਰ ਦੇਣਗੇ। ਉਹ ਵਿਰਸਾ ਸਿੰਘ ਵਲਟੋਹਾ ਤਾਂ ਖੰਡਾ ਖੜਕਾ ਨਹੀਂ ਸਕਿਆ, ਉਹ ਤਾਂ ਵੀ ਫੋਕੇ ਦਬਕੇ ਮਾਰ ਗਿਆ, ਪਰ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸ਼੍ਰੀ akaltakthsahib ਨੇ ਖੜਕਾਤਾ ਫਿਰ ਖੰਡਾ, ਬਣ ਗਏ ਅਕਾਲੀ ਫੂਲਾ ਸਿੰਘ। ਜਦੋਂ ਪ੍ਰੈਸ ਵਾਲਿਆਂ ਨੇ ਸਵਾਲ ਪੁੱਛੇ ਕਿ ਜੀ ਤੁਹਾਡੇ ਹੁਕਮਾਂ ਦੀ ਤਾਂ ਤੋਹੀਨ ਹੋਈ ਹੈ, ਬਾਦਲ ਕਹਿੰਦੇ ਕੋਈ ਵੀ ਹੁਕਮ ਤੁਹਾਡਾ ਨਹੀਂ ਮੰਨਿਆ, ਸਿਰਫ ਧਾਰਮਿਕ ਸਜ਼ਾਈ ਲਵਾਈ ਹੈ। singhsahib ਨੇ ਪ੍ਰੈਸ ਨੂੰ ਇਹ ਜਵਾਬ ਦਿੱਤਾ ਕਿ ਜੋ ਸ਼੍ਰੀ akaltakthsahib ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਜੋ ਆਦੇਸ਼ ਜਾਰੀ ਕਰਤੇ, ਇਸ ਰੱਦ ਕੀਤੀ ਹੋਈ, ਜੋ ਕਰਾਰ ਦਿੱਤੀ ਹੋਈ ਲੀਡਰਸ਼ਿਪ ਨੂੰ ਇੰਨ ਬਿੰਨ ਲਾਗੂ ਕਰਨੇ ਪੈਣਗੇ, ਆਨਾਕਾਨੀ ਨਾ ਕਰੇ ਇਹ ਲੀਡਰਸ਼ਿਪ। ਇਹ ਜਥੇਦਾਰ ਗਿਆਨੀ ਰਘਵੀਰ ਸਿੰਘ ਦਾ ਪਹਿਲਾ ਹੁਕਮ ਹੈ। ਚਾੜਤਾ ਕਾਂਬਾ। ਫਿਰ ਆ ਗਿਆ ਇੱਕ ਸਵਾਲ ਹੋਰ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਜਿਹੜਾ ਬਾਦਲ ਕਾ ਧੜਾ ਹੈ ਨਾ, ਇਹ ਸਮਝਦਾ ਸੀ ਗਿਆਨੀ ਰਘਵੀਰ ਸਿੰਘ ਜੀ ਤਾਂ ਕੁਝ ਨਹੀਂ ਕਰਦੇ, ਗਿਆਨੀ ਹਰਪ੍ਰੀਤ ਸਿੰਘ ਇਹਨਾਂ ਨੂੰ ਸ਼ਹਿ ਦੇ ਕੇ ਸਾਡੇ ਖਿਲਾਫ ਸਾਡਾ ਨੁਕਸਾਨ ਕਰਦੇ ਆ। ਇਹਨਾਂ ਨੇ ਜੀ ਪਹਿਲਾਂ ਤਾਂ ਇਹਦਾ ਸਾਡੂ ਜਿਹੜਾ ਸਾਬਕਾ ਸੀ ਕੋਈ ਨਕਾਰਿਆ ਹੋਇਆ ਨਸ਼ੇੜੀ ਬੰਦਾ, ਉਹ ਤੋਂ ਦੋਸ਼ ਲਵਾਏ, ਬੇਬੁਨਿਆਦ ਦੋਸ਼। ਉਹ ਮੁਕਤਸਰ ਦੀ ਸਾਰੀ ਸੰਗਤ ਨੇ ਇਕੱਠ ਕਰਕੇ ਉਹ ਨਕਾਰਾ ਕੀਤੇ। ਫਿਰ ਗਿਆਨੀ ਹਰਪ੍ਰੀਤ ਸਿੰਘ ਦੀ ਸੱਸ, ਉਹ ਜਿਹੜੀ ਕੁੜੀ ਦੇ ਦੋਸ਼ ਲਾਏ ਜਾ ਰਹੇ ਸਨ, ਉਹ ਪੇਸ਼ ਹੋਈਆਂ, ਉਹ ਕੈਮਰੇ ਸਾਹਮਣੇ ਆਈਆਂ, ਉਹਨਾਂ ਦੀ ਬੋਲਤੀ ਹੋ ਗਈ ਬੰਦ। ਫਿਰ ਇਹਨਾਂ ਨੇ ਇੱਕ ਨਵਾਂ ਕੱਛ ਚੋਂ ਮੂੰਗਲਾ ਕੱਢ ਲਿਆ ਜੀ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੀ 150 ਗਜ, ਉਹ 150 ਗਜ, ਨਿੱਕੀ ਜਿਹੀ ਕੋਠੜੀ ਵੀ ਨਹੀਂ ਪੈਂਦੀ ਉਹ 'ਚ 150 ਗਜ 'ਚ, 150 ਗਜ ਦੀ ਕੋਠੀ ਬਣਾ ਲਈ ਪੌਸ਼ ਏਰੀਏ 'ਚ, ਜਿਹਦੀ ਕੀਮਤ ਹੈ 2 ਕਰੋੜ। ਕਿੰਨਾ ਟੈਕਸ ਚੋਰੀ ਕੀਤਾ? 17 ਲੱਖ ਰੁਪਏ ਦੀ ਰਜਿਸਟਰੀ ਕਰਾਈ। ਓਏ ਭਲੇ ਮਾਨਸੋ, ਗਿਆਨੀ ਹਰਪ੍ਰੀਤ ਸਿੰਘ ਨੇ ਮੁਕਤਸਰ ਵਾਲਾ ਆਪਦਾ ਮਕਾਨ ਵੇਚ ਕੇ ਇਹ ਪਲਾਟ ਲਿਆ ਸੀ 2 ਸਾਲ ਪਹਿਲਾਂ।
ਤੁਸੀਂ ਕਢਾ ਲਏ ਹੋਣੇ ਕਾਗਜ਼। ਹੁਣ ਮੈਂ ਰੋਜੀ ਬਰਕੰਦੀ ਤੈਨੂੰ ਸਵਾਲ ਇਹ ਕਰਨਾ ਚਾਹੁੰਦਾ ਕਿ ਮੈਂ ਤੇਰੇ ਨਾਲ ਆ, ਆਪਾਂ ਗਿਆਨੀ ਹਰਪ੍ਰੀਤ ਸਿੰਘ ਦੀ ਇਨਕੁਆਇਰੀ ਕਰਾਵਾਂਗੇ, ਉਹਨੇ ਕਿੰਨਾ ਟੈਕਸ ਚੋਰੀ ਕੀਤਾ ਹੈ। ਪਰ ਤੈਨੂੰ ਮੈਂ ਇੱਕ ਕਹਿਣਾ ਚਾਹੁੰਦਾ ਵੀ ਤੂੰ ਇੱਕ ਗੱਲ ਦਾ ਖਿਆਲ ਰੱਖ, ਜਿਹੜਾ ਤੁਹਾਡਾ ਪਾਲਤੂ ਜਥੇਦਾਰ ਗੁਰਬਚਨ ਸਿੰਘ ਸਾਬਕਾ ਜਿਹੜਾ ਹੁਣ, ਉਹ ਬਰਛਾ ਫੜ ਕੇ ਮੁਕਤਸਰ ਸਾਹਿਬ ਡਿਊਟੀ ਤੇ, ਦਰਸ਼ਨੀ ਡਿਊਟੀ ਤੇ ਡਿਊਟੀ ਦਿੰਦਾ ਹੁੰਦਾ ਸੀ, ਜਿਵੇਂ ਸੁਖਬੀਰ ਬਾਦਲ ਨੇ 2 ਦਿਨ ਦਿੱਤੀ ਸੀ। ਉਹਦਾ ਜਿਹੜਾ ਮੁੰਡਾ ਉਹ ਮੰਜੇ ਦੇ ਉੱਤੇ ਰੱਖ ਕੇ ਕਛਹਿਰੇ ਵੇਚਦਾ ਹੁੰਦਾ ਸੀ। 4 ਕਿੱਲੇ ਜ਼ਮੀਨ ਸੀ। ਅੱਜ ਰੋਜੀ ਬਰਕੰਦੀ, ਅੱਜ ਉਹੀ ਤੁਹਾਡਾ ਬੰਦਾ, ਤੁਹਾਡਾ ਪਾਲਤੂ ਗਿਆਨੀ ਗੁਰਬਚਨ ਸਿੰਘ ਦੇ ਉਹੀ ਮੁੰਡੇ ਜਿਹੜਾ ਕਛਹਿਰੇ ਵੇਚਦਾ ਹੁੰਦਾ ਸੀ, ਇੱਕ ਤਾਂ 3 ਸਟਾਰ ਹੋਟਲ ਹੈ ਮੁਕਤਸਰ ਦੇ ਵਿੱਚ, ਇੱਕ ਬਠਿੰਡਾ ਮੁਕਤਸਰ ਰੋਡ ਤੇ ਉਹਦੀ ਕੋਠੀ ਆਲੀਸ਼ਾਨ ਕਰੋੜਾਂ ਰੁਪਈਆਂ ਦੀ, ਇੱਕ ਕੋਠੀ ਉਹਦੀ ਹੈਗੀ ਆ ਅੰਮ੍ਰਿਤਸਰ ਦੇ ਵਿੱਚ ਕਰੋੜਾਂ ਰੁਪਈਆਂ ਦੀ, ਇੱਕ ਕੋਠੀ ਹੈਗੀ ਉਹਦੀ ਚੰਡੀਗੜ੍ਹ ਦੇ ਵਿੱਚ, ਪਲਾਟ ਕਿੰਨੇ ਨੇ ਨਹੀਂ ਮੈਨੂੰ ਪਤਾ, ਤੇ 1 ਕਰੋੜ ਦੀ ਉਹਦੇ ਕੋਲੇ ਕਾਰ, ਤੇ ਇੱਕ 75 ਲੱਖ ਦੀ ਕਾਰ ਉਹਨੇ ਸੈਕਿੰਡ ਹੈਂਡ ਲਈ ਹੋਈ ਹੈ, ਇੱਕ 40 ਲੱਖ ਦੀ ਸਕੋਰਪੀਓ, ਪਤਾ ਨਹੀਂ ਕਿਹੜੀ ਉਹ ਕਾਰ ਉਹਨੇ ਆਪਦੇ ਲਈ ਹੋਈ। ਤਿੰਨ ਤਾਂ ਉਹਦੇ ਕੋਲ ਕਾਰਾਂ ਨੇ, ਪਤਾ ਨਹੀਂ ਹੋਰ ਕਿੰਨੀਆਂ ਹੋਣਗੀਆਂ 2 ਨੰਬਰ 'ਚ। ਤੇ ਉਹਦਾ ਇੱਕ ਕੋਈ ਮੀਟ ਸਪਲਾਈ ਕਰਨ ਦਾ ਕੰਟੈਕਟ ਹੈ ਬੁੱਚੜਖਾਨੇ ਨਾਲ ਕਿਸੇ ਨਾਲ, ਗਿਆਨੀ ਗੁਰਬਚਨ ਸਿੰਘ ਦੇ ਮੁੰਡੇ ਦਾ। ਉਹਨੇ ਜਿਹੜੀ ਅਰਬਾਂ ਖਰਬਾਂ ਰੁਪਈਆ ਇਕੱਠਾ ਕੀਤਾ, ਕਰੋੜਾਂ ਦੀਆਂ ਕਾਰਾਂ ਆਈਆਂ ਕਛਹਿਰੇ ਵੇਚਣ ਵਾਲੇ ਕੋਲੇ, ਉਹਦੀ ਬਰਕੰਦੀ ਸਾਹਬ ਆਪਾਂ ਰਲ ਕੇ ਈਡੀ ਤੋਂ ਮੰਗ ਕਰੀਏ ਵੀ ਇਹਦੀ ਇਨਕੁਆਇਰੀ ਕਰੀਏ, ਗਿਆਨੀ ਹਰਪ੍ਰੀਤ ਸਿੰਘ ਦੀ ਵੀ ਕਰਾਈਏ, ਇਹਦੀ ਵੀ ਕਰਾਈਏ। ਓਏ ਇਹਨਾਂ ਨੂੰ ਪਾਇਆ ਕਰੀਏ, ਓਏ ਸ਼ਰਮ ਕਰੋ ਓਏ, ਓਏ ਰੋਜੀ ਬਰਕੰਦੀ, ਇਹ ਸਾਡੀ ਸਿੱਖ ਕੌਮ ਦੇ ਰਹਿਬਰ ਨੇ, ਤਖਤਾਂ ਦੇ ਜਥੇਦਾਰ ਨੇ ਸਨਮਾਨਯੋਗ। ਤੁਸੀਂ ਤਾਂ ਰਹੋ ਹਜ਼ਾਰਾਂ ਏਕੜਾਂ ਦੀਆਂ ਕੋਠੀਆਂ ਫਾਰਮ ਹਾਊਸਾਂ 'ਚ, ਤੇ ਇਹ 150 ਗਜ ਦੀ ਕੋਠੀ ਵੀ ਨਾ ਬਣਾ ਸਕਣ। ਝੁੱਗੀਆਂ ਪਾ ਲੈਣ, ਛੰਨਾ, ਗੁੱਜਰਾਂ ਵਾਂਗੂ ਛੰਨਾ ਪਾ ਕੇ ਉਹਦੇ 'ਚ ਰਹਿਣ ਲੱਗ ਜਾਣ, ਸ਼ਰਮ ਨਹੀਂ ਆਊ? ਸਿੱਖ ਕੌਮ ਸ਼ਰਮ ਨਹੀਂ ਮਹਿਸੂਸ ਕਰੂਗੀ ਤੁਹਾਡੇ ਇਹਨਾਂ ਬੋਲਾਂ ਤੇ ਕਿ ਸਿੱਖ ਕੌਮ ਦੇ ਜਥੇਦਾਰ ਦੇਖੋ ਜੀ ਛੰਨਾ ਪਾਈ ਬੈਠੇ ਨੇ। ਓਏ ਸ਼ਰਮ ਕਰੋ ਓਏ, ਤੁਹਾਡੇ ਕੋਲੇ ਹੋਰ ਕੋਈ ਰਾਹ ਹੀ ਨਹੀਂ ਬਚਿਆ ਹੈਗਾ। ਤੁਸੀਂ ਆਹ ਸਿੰਘ ਸਾਹਿਬ ਨੇ ਖੜਕਾਤਾ ਖੰਡਾ, ਹੁਣ ਦੇਖੋ ਤੁਹਾਡਾ ਕੀ ਹਾਲ ਹੁੰਦਾ ਹੈ। ਭੂਤਨੀਆਂ ਭੁਲਾ ਦੇਣਗੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਮੁੜ ਕੇ ਫੇਰ ਇਕੱਠੇ ਹੋ ਰਹੇ ਨੇ। ਇੱਕ ਹੋਰ, ਜਦੋਂ ਇਹਨਾਂ ਸਵਾਲ ਪੁੱਛਿਆ ਪ੍ਰੈਸ ਨੇ ਵੀ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਜਾਂਚ ਜੂੰਚ ਕਮੇਟੀ ਬਣੀ ਉਹਦਾ, ਉਹ ਕਹਿੰਦੇ ਵੀ ਪਹਿਲੀ ਗੱਲ ਤਾਂ ਇਹ ਕਿ ਸ਼੍ਰੋਮਣੀ ਕਮੇਟੀ ਦੀ ਵਰਕਿੰਗ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਜਾਂ ਪ੍ਰਧਾਨ ਨੂੰ ਕੋਈ ਅਧਿਕਾਰ ਹੀ ਨਹੀਂ ਕਿ ਉਹ ਤਖਤਾਂ ਦੇ ਜਥੇਦਾਰਾਂ ਦੇ ਕੋਈ ਜਾਂਚ ਪੜਤਾਲ ਬਣਾਏ ਕਰੇ ਜਾਂ ਜਾਂਚ ਕਮੇਟੀ ਕਾਇਮ ਕਰੇ, ਕੋਈ ਅਧਿਕਾਰ ਨਹੀਂ। ਤਖਤ ਦੇ ਜਥੇਦਾਰ ਦੀ ਜੇ ਕਿਤੇ ਜਾਂਚ ਕਰਨੀ ਪੈ ਜਾਏ, ਜੇ ਤੇ ਕੋਈ ਦੋਸ਼ ਲੱਗਣ, ਤਾਂ ਉਹ ਸਿਰਫ ਤੇ ਸਿਰਫ ਸ੍ਰੀ akaltakthsahib ਦਾ ਜਥੇਦਾਰ ਹੀ ਜਾਂਚ ਕਰ ਸਕਦਾ ਹੈ। ਇਹ ਲੰਡੂ ਬੁੱਚੂ ਨਹੀਂ ਕਰ ਸਕਦੇ। ਇਹਨਾਂ ਨੂੰ ਕੀ ਅਧਿਕਾਰ ਹੈ? ਉਹ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਵਾਲਿਓ, ਤੁਹਾਨੂੰ ਮੈਂਬਰ ਤਾਂ ਬਣ ਗਏ ਤੁਸੀਂ ਅੰਤਰਿਮ ਕਮੇਟੀ, ਪਤਾ ਤੁਹਾਨੂੰ ਅਕਲ ਧੇਲੇ ਦੀ ਨਹੀਂ ਵੀ ਤੁਹਾਡਾ ਅਧਿਕਾਰ ਖੇਤਰ ਕੀ ਹੈ। ਕੋਈ ਜਿਹੜੇ ਤੁਸੀਂ ਸੇਵਾਵਾਂ ਜਿਹੀਆਂ ਕੀਤੀਆਂ ਸੀ ਨਾ ਵੀ 15 ਦਿਨ ਲਈ ਮੁਅੱਤਲ, ਤੁਸੀਂ ਕੌਣ ਹੁੰਦੇ ਹੋ ਮੁਅੱਤਲ ਕਰਨ ਵਾਲੇ? ਉਹ singhsahib Giani Raghbir Singh ਕਰੇ, ਫਿਰ ਮਹੀਨੇ ਤੇ ਲਮਕਾਤਾ ਕੰਮ, ਉਹ ਵੀ ਕਰਤਾ ਕਲੀਅਰ, ਤੁਹਾਡੀ 3 ਮੈਂਬਰੀ ਕਮੇਟੀ ਰੱਦ। ਇਹ ਕਹਿਤਾ ਸਿੰਘ ਸਾਹਿਬ ਨੇ, ਇਹਨਾਂ ਨੂੰ ਕੋਈ ਅਧਿਕਾਰ ਨਹੀਂ ਜਾਂਚ ਕਰਨ ਦਾ। ਨਾਲ ਇਹ ਵੀ ਕਹਿਤਾ ਕਿ ਜਦੋਂ ਪੰਜ ਪਿਆਰਿਆਂ ਦੇ ਸਾਹਮਣੇ ਗਿਆਨੀ ਹਰਪ੍ਰੀਤ ਸਿੰਘ ਪੇਸ਼ ਹੋ ਕੇ ਆਪਣਾ ਪੱਖ ਪੇਸ਼ ਕਰਤਾ, ਮਾਮਲਾ ਰੱਦ। ਇਹਦਾ ਮਤਲਬ ਇਹ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਵੇਲੇ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਤੁਸੀਂ ਉਹਨਾਂ ਨੂੰ ਹਟਾ ਨਹੀਂ ਸਕਦੇ। ਇੱਕ ਹੋਰ, ਇੱਕ ਤੁਹਾਡੇ ਵਰਗਾ ਇੱਕ ਹੋਰ ਸੀ ਫੁਕਰਾ ਜਿਹਾ ਕੋਈ, ਉਹ ਇੱਧਰ ਪਠਾਨਕੋਟ ਕੰਨੀ ਦਾ ਜੀ, ਉਹ ਯੂਥ ਵਿੰਗ ਦਾ, ਭਾਈ ਨਰਾਇਣ ਸਿੰਘ ਚੌੜਾ, 11 ਕਿਤਾਬਾਂ ਦਾ ਲੇਖਕ, ਵਿਦਵਾਨ, ਸਰਗਰਮ, ਸੱਚੀਆਂ ਗੱਲਾਂ ਕਹਿਣ ਵਾਲਾ। ਠੀਕ ਜੇ ਉਹ ਤੋਂ ਕੋਈ ਐਕਸ਼ਨ ਹੋਇਆ ਤਾਂ ਜਦੋਂ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਉਹ ਫੁਕਰਾ ਬੰਦਾ, ਉਹ ਪਠਾਨਕੋਟ ਦਾ ਯੂਥ ਵਿੰਗ ਦਾ ਜਿਹੜਾ ਆਗੂ ਸੀ ਤੁਹਾਡਾ ਨੋਮੀਨੇਟਡ, ਉਹਨੇ ਮਗਰ ਦੀ ਜਾ ਕੇ ਭਾਈ ਨਰਾਇਣ ਸਿੰਘ ਚੌੜਾ ਦੀ ਦਸਤਾਰ ਲਾਹੀ, ਦਸਤਾਰ ਦੀ ਬੇਅਦਬੀ ਕੀਤੀ। ਓਏ ਦਸਤਾਰ ਤੁਹਾਡੇ ਯੂਥ ਅਕਾਲੀ ਦਲ ਦੇ ਨਹੀਂ, ਗੁਰੂ ਸਾਹਿਬ ਨੇ ਬਖਸ਼ਿਆ ਖਾਲਸੇ ਨੂੰ, ਤੇ ਉਹਨੂੰ ਸਿੰਘ ਸਾਹਿਬ ਨੇ ਕਿਹਾ ਵੀ ਅਸੀਂ ਤਲਬ ਕਰ ਰਹੇ ਹਾਂ। ਮਾਫੀਨਾਮਾ ਤਾਂ ਉਹਨੇ ਮੰਗ ਲਿਆ, ਪਰ ਕਹਿੰਦਾ ਜਾਣੇ ਜਾਣੇ। ਸਿੰਘ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਜਾਣੇ ਅਣਜਾਣੇ 'ਚ ਨਹੀਂ, ਜਾਣ ਬੁੱਝ ਕੇ ਮਗਰ ਦੀ ਜਾ ਕੇ ਪੱਗ ਲਾਹੀ ਆ। ਹੁਣ ਤੁਹਾਡੇ ਨੂੰ ਉਹਨੂੰ ਵੀ ਟੰਗਣਗੇ। ਖੜਕਾਈ ਜਾ ਰਹੇ ਨੇ ਖੰਡੇ ਗਿਆਨੀ ਰਘਬੀਰ ਸਿੰਘ ਜੀ, ਤੇ ਉਧਰੋਂ ਗਿਆਨੀ ਹਰਪ੍ਰੀਤ ਸਿੰਘ ਵੀ ਖਿੱਚੀ ਫਿਰਦਾ ਖੁੰਡਾ। ਹੁਣ ਦੇਖੋ ਤੁਹਾਡਾ ਕੀ ਹਾਲ ਕਰਦੇ ਨੇ ਭਗੌੜੇ ਹੋਇਆਂ ਦਾ। ਬੜੇ ਚੌੜੇ ਹੋ ਕੇ ਰੱਖ ਲਈ ਤੁਸੀਂ ਕਾਨਫਰੰਸ ਤੇ ਮਾਘੀ ਦੇ ਮੇਲੇ ਤੇ ਗੰਦ ਪਾਉਣ ਨੂੰ। ਤੁਸੀਂ ਤਾਂ ਅਕਾਲ ਤਖਤ ਤੋਂ ਭਗੌੜੇ ਹੋ, ਤੁਹਾਨੂੰ ਕੀ ਅਧਿਕਾਰ ਹੈ? ਨਾਲੇ ਤੁਹਾਨੂੰ ਤਾਂ ਸਿੰਘ ਸਾਹਿਬ ਨੇ ਰੱਦ ਕੀਤਾ ਹੋਇਆ। ਰੋਜੀ ਬਰਕੰਦੀ ਸਾਹਬ, ਤੁਸੀਂ ਬੰਦੇ ਬਹੁਤ ਸਮਝਦਾਰ ਹੋ ਕਿਉਂਕਿ ਵਿਧਾਇਕ ਵੀ ਰਹੇ ਹੋ। ਮਾੜਾ ਜਿਹਾ ਆਪਾਂ ਆਹ ਜਿਹੜੀ ਹੈ ਨਾ ਲੁਤਰੋ, ਇਹ ਰਚਨਾ ਵੀ ਹੈ ਪਰ ਇਹਨੂੰ ਲੁਤਰੋ ਵੀ ਕਹਿੰਦੇ ਨੇ। ਇਹਨੂੰ ਲੁਤਰੋ ਨੂੰ ਥੋੜ੍ਹਾ ਜਿਹਾ ਆਪਾਂ ਲਗਾਮ ਦੇ ਦਈਏ। ਤੇਰੇ ਘਰ ਮੀਟਿੰਗ ਹੋਈ ਹੈ, ਸੁਖਬੀਰ ਸਿੰਘ ਬਾਦਲ ਨੇ ਉੱਥੇ ਸੰਬੋਧਨ ਕਰਦਿਆਂ ਕੀ ਕਿਹਾ ਪਤਾ ਹੈ? ਉਹਨੇ ਕਿਹਾ ਜੀ ਅਕਾਲੀ ਦਲ ਖਤਮ ਨਹੀਂ ਹੋਇਆ, ਅਕਾਲੀ ਦਲ ਆਰਾਮ ਕਰ ਰਿਹਾ ਸੀ।
ਸੁਖਬੀਰ ਸਿਆਂ, ਅਕਾਲੀ ਦਲ ਆਰਾਮ ਨਹੀਂ ਸੀ ਕਰ ਰਿਹਾ, ਅਕਾਲੀ ਦਲ ਨੂੰ ਤੂੰ ਕੋਮਾ ਚ ਲੈ ਗਿਆ। ਹੁਣ ਗੱਪ ਛੱਡੀ ਜਾਂਦਾ ਵੱਡੇ ਵੱਡੇ, ਮੈਂ ਕੋਈ ਕਸੂਰ ਨਹੀਂ ਕੀਤਾ। ਓਏ ਭਰਾਵਾ, ਓਏ ਸੁਖਬੀਰ ਸਿਆਂ, ਤੈਨੂੰ ਲੋਕ ਪਤਾ ਕੀ ਕਹਿੰਦੇ ਸੀ? ਅਸੀਂ ਤਾਂ ਨਹੀਂ ਕਦੇ ਕਿਹਾ ਸੀ, ਤੈਨੂੰ ਕਹਿੰਦੇ ਸੀ ਸੁੱਖਾ ਗੱਪੀ। ਪਤਾ ਕਿਉਂ ਕਹਿੰਦੇ ਸੁੱਖਾ ਗੱਪੀ? ਓਏ ਤੂੰ ਲੋਕਾਂ 'ਚ, ਯਾਰਾਂ ਦੋਸਤਾਂ 'ਚ, ਵਰਕਰਾਂ ਦਾ ਭਾਵੇਂ ਗੱਪ ਮਾਰੀ ਜਾ, ਚੱਲ ਜਾਊਗਾ ਤੇਰਾ। ਓਏ ਤੂੰ ਤਾਂ akaltakthsahib ਤੇ ਵੀ ਝੂਠ ਬੋਲੀ ਹੈ। ਜਦੋਂ ਪਹਿਲੇ ਦਰਖਾਸਤ ਲਿਖੀ ਹੈ, ਤੂੰ ਸਪਸ਼ਟੀਕਰਨ ਦਿੱਤਾ ਹੈ, ਤੂੰ ਕਿਹਾ ਜੀ ਮੈਂ ਸਾਰੇ ਗੁਨਾਹ ਕਬੂਲ ਕਰਦਾ। ਫਿਰ ਉਸੇ akaltakthsahib ਦੇ ਸਕੱਤਰ ਨੂੰ ਤੂੰ ਇੱਕ ਹੋਰ ਦਰਖਾਸਤ ਦਿਆ ਜੀ, ਪਹਿਲਾਂ ਵਾਲੀ ਦਰਖਾਸਤ ਗਲਤ ਸੀ, ਉਹ ਤਾਂ ਗੱਪ ਸੀ ਜਮਾਂ, ਆਹ ਸੱਚ ਹੈ। ਫਿਰ ਤੈਨੂੰ ਕਿਸੇ ਸਿਆਣੇ ਬੰਦੇ ਨੇ ਸਮਝਾਇਆ ਵੀ ਮੂਰਖਾ, ਇਹ ਕੀ ਕਰੀ ਜਾਂਦਾ, ਇਹ ਕੰਮ ਪੁੱਠਾ ਪੈ ਜੂ, ਇਹ ਤਾਂ akaltakthsahib ਦੇ ਸਾਹਮਣੇ ਸੱਚ ਤੇ ਝੂਠ ਦੋ ਤੇਰੇ ਐਪਲੀਕੇਸ਼ਨ ਆ ਗਈਆਂ। ਫਿਰ ਤੂੰ ਲਿਖ ਕੇ ਦੇ ਕੇ ਆਇਆ ਤੀਜੀ ਚਿੱਠੀ ਵੀ ਉਹ ਤਾਂ ਮੈਂ ਗੱਪ ਮਾਰਿਆ ਸੀ ਜੀ, ਸੱਚ ਤਾਂ ਆਇਆ ਕਿ ਮੈਂ ਕਸੂਰਵਾਰ ਹਾਂ, ਮੈਂ ਦੋਸ਼ੀ ਹਾਂ, ਗੁਨਾਹਗਾਰ ਹਾਂ। ਤਿੰਨ ਗੱਪ ਇਕੱਠੇ, ਇਹਨਾਂ ਚੋਂ ਕਿਹੜਾ ਸੱਚਾ ਹੈ? ਉਹ ਛੱਡੋ ਪਾਣੀ ਪੂਣੀ ਚ ਬੱਸਾਂ ਚਲਾਉਣ ਵਾਲੀਆਂ। ਸੁਖਬੀਰ ਸਿੰਘ, ਇਹ ਜਿਹੜੇ ਗੱਪ ਇਹ ਨਾ ਖਾਨਦਾਨੀ ਹੁੰਦੇ ਨੇ, ਇਹ ਜੀਨ ਚ ਹੁੰਦੇ ਨੇ। ਜਿਹਦਾ ਪਿਓ ਗੱਪੀ ਹੋਵੇ ਉਹਦਾ ਮੁੰਡਾ ਵੀ ਗੱਪੀ ਹੁੰਦਾ ਹੈ। ਤੇਰਾ ਪਿਓ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੈਥੋਂ ਵੀ ਵੱਡਾ ਗੱਪੀ ਸੀ। ਅਸੀਂ ਪਹਿਲੀ ਵੀਡੀਓ 'ਚ ਪਾਈ ਇੱਕ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦੁਨੀਆ ਦਾ ਸਭ ਤੋਂ ਵੱਡਾ ਗੱਪ ਤੇ ਇਤਿਹਾਸਕ ਗੱਪ ਮਾਰਿਆ। ਪਤਾ ਕੀ ਸੀ? ਐਵੇਂ ਚਲੰਤ ਗੱਲ ਨਹੀਂ ਮੈਂ ਕਰ ਰਿਹਾ। ਅਕਾਲੀ ਦਲ ਦੀ ਸਟੇਜ ਲੱਗੀ ਹੋਈ ਸੀ, ਮਜੀਠੀਆ, ਭੂੰਦੜ ਸਾਰੇ ਉੱਥੇ ਖੜੇ ਸੀ। ਉੱਥੇ ਪ੍ਰਕਾਸ਼ ਸਿੰਘ ਬਾਦਲ ਨੇ ਪਤਾ ਕੀ ਕਿਹਾ ਸੀ? ਕਿਹਾ ਸੀ ਮੈਂ ਆਜ਼ਾਦੀ ਲਈ 17 ਸਾਲ ਜੇਲ੍ਹ ਕੱਟੀ ਹੈ। ਓਏ ਬਾਦਲ ਸਾਹਿਬ, ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਤੂੰ ਪੌਣੇ 20 ਸਾਲ ਦਾ ਸੀ, ਅਬੁਲ ਖੁਰਾਣੇ ਤੇਰਾ ਜਨਮ ਹੋਇਆ ਸੀ। 1947 ਚ ਆਜ਼ਾਦੀ ਆ ਗਈ ਹੈ ਤੇ ਤੇਰੀ ਉਮਰ ਸੀ ਪੌਣੇ 20 ਸਾਲ, 19 ਸਾਲ ਕੁਛ ਮਹੀਨੇ, ਤੇ 17 ਸਾਲ ਜੇਲ੍ਹ ਫਿਰ ਤੂੰ ਕਿੱਥੇ ਕੱਟ ਲਈ? ਇਹ ਸੀ ਦੁਨੀਆ ਦਾ ਸਭ ਤੋਂ ਵੱਡਾ ਗੱਪ। ਤੇ ਫੇਰ ਭਾਈ ਤੂੰ ਤਾਂ ਗੱਪ ਛੱਡਣੀ ਸੀ, ਸੁੱਖਾ ਗੱਪੀ ਤੇਰਾ ਨਾਂ ਤਾਂ ਤਾਂ ਹੀ ਟਿਕਣਾ ਸੀ ਨਾ, ਇਹ ਖਾਨਦਾਨੀ ਤੁਰੀ ਆਉਂਦੀ ਹੈ। ਮਾੜਾ ਮੋਟਾ ਛੱਡੋ ਗੱਪ, ਅਸੀਂ ਨਹੀਂ ਕਹਿੰਦੇ, ਪਰ ਰਾਜਨੀਤਿਕ ਛੱਡ ਦਿਓ, ਉੱਥੇ ਚੱਲ ਜਾਂਦਾ ਸਾਰਾ ਕੁਛ। ਇਹਨਾਂ ਨੂੰ ਕਹਦੇ ਵੀ ਮੈਂ ਤਾਂ ਸਜ਼ਾ ਭੁਗਤਿਆ ਭੁਗਤਿਆ, ਬਿਲਕੁਲ ਤੂੰ ਜਮਾਂ ਭੁਗਤਿਆ। ਤੇਰੇ ਤੇ ਰਾਜਨੀਤਿਕ ਪਾਬੰਦੀ ਨਹੀਂ ਲੱਗੀ ਸੀ, ਤੇਰੇ ਤੇ ਇੰਨੀ ਲੱਗੀ ਸੀ ਵੀ ਤੂੰ ਲੀਡਰਸ਼ਿਪ ਤੇਰੀ ਬੇਕਾਰ, ਤੂੰ ਵੀ ਬੇਕਾਰ ਹੈ। ਤੂੰ ਹੁਣ ਮਾਘੀ ਵਾਲੇ ਮੇਲੇ ਤੇ ਬਤੌਰ ਲੀਡਰ ਨਹੀਂ ਬੋਲ ਸਕਦਾ। akaltakthsahib ਦਾ ਹੁਕਮ ਹੈ, ਤੈਨੂੰ ਰੱਦ ਕੀਤਾ ਹੋਇਆ, ਅਯੋਗ ਕਰਾਰ ਦਿੱਤਾ ਹੋਇਆ। ਹੁਣ ਤੁਹਾਡੀ ਮਾਘੀ ਮੇਲੇ ਵਾਲੀ ਚ ਵੀ ਪਊਗਾ ਰੰਗ ਚ ਭੰਗ। singhsahib ਨੇ ਖਿੱਚਤੀ ਲਕੀਰ। ਗਿਆਨੀ ਰਘਬੀਰ ਸਿੰਘ ਨੇ ਤੁਹਾਨੂੰ ਦੁਬਾਰਾ ਤਲਬ ਕੀਤਾ ਜਾਊ, ਤਨਖਾਹਾਂ ਲਾਹੀਆਂ ਜਾਣਗੀਆਂ, ਸਜ਼ਾਵਾਂ ਦਿੱਤੀਆਂ ਜਾਣਗੀਆਂ। ਤੁਸੀਂ ਆਪ ਤਾਂ ਬਚ ਗਏ, cheema ਵੀ ਬਚ ਗਿਆ, ਫਸਾਤਾ ਵਿਚਾਰਾ ਬਲਵਿੰਦਰ ਸਿੰਘ ਭੂੰਦੜ, ਕਿਉਂਕਿ ਉਹ ਕਾਰਜਕਾਰੀ ਪ੍ਰਧਾਨ ਹੈ, ਤੁਸੀਂ ਤਾਂ ਕੁਛ ਹੈ ਵੀ ਨਹੀਂ। ਸੁਖਬੀਰ ਬਾਦਲ ਕੀ ਹੈ ਹੁਣ? ਕੁਛ ਵੀ ਨਹੀਂ, ਉਹਦੀ ਮਿਆਦ ਖਤਮ, ਲੀਡਰਸ਼ਿਪ ਖਤਮ, ਅਕਾਲੀ ਦਲ ਉਹਦਾ ਖਤਮ। ਬਲਵਿੰਦਰ ਸਿੰਘ ਭੂੰਦੜ ਹੁਣ ਕਾਰਜਕਾਰੀ ਪ੍ਰਧਾਨ ਹੈ। singhsahib ਨੇ ਉਹਨੂੰ ਖਿੱਚ ਲਿਆ ਵੀ ਹਾਂ ਭਾਈ ਦੱਸ, ਤੈਨੂੰ ਹੁਕਮ ਕੀਤਾ ਸੀ ਇਹ akaltakthsahib ਤੋਂ ਵੀ ਤੂੰ 3 ਦਿਨਾਂ ਦੇ ਅੰਦਰ ਅੰਦਰ ਸਾਰੇ ਅਸਤੀਫੇ ਅਕਾਲ ਤਖਤ ਤੇ ਪੇਸ਼ ਕਰ, ਨਹੀਂ ਕੀਤੇ, ਖਿੱਚ ਲਿਆ। ਹੁਣ ਧਾਮੀ ਵੀ ਖਿੱਚ ਲਿਆ ਵੀ ਤੂੰ 7 ਮੈਂਬਰੀ ਕਮੇਟੀ ਦਾ ਮੁਖੀ ਬਣਾਇਆ ਸੀ ਤੇ ਤੂੰ ਮੀਟਿੰਗ ਕਿਉਂ ਨਹੀਂ ਕੀਤੀ, ਉਹ ਵੀ ਖਿੱਚ ਲਿਆ। ਫਸ ਗਏ ਦੋ, ਉਹ ਸੁਕਨੀ ਛਕਨੀ ਜੇ ਸਾਰੇ ਬਚ ਗਏ, cheema ਉਹਦੀ ਵਾਰੀ ਬਾਅਦ ਚ ਉਹ ਇਹ ਫਸ ਹੀ ਜਾਣਗੇ। ਆਪਣੇ ਆਪਣੇ ਪਾਪਾਂ 'ਚ ਤੁਸੀਂ ਆਪ ਹੀ ਫਸੇ ਜਾਓਗੇ। ਤੁਸੀਂ ਜਿਹੜਾ ਇਹ ਸਮਝਦੇ ਸੀ ਨਾ ਵੀ ਗਿਆਨੀ ਰਘਬੀਰ ਸਿੰਘ ਨੂੰ ਅਸੀਂ ਡਰਾ ਲਾਂਗੇ, ਦਬਾਅ ਪਾ ਲਾਂਗੇ, ਗਿਆਨੀ ਹਰਪ੍ਰੀਤ ਸਿੰਘ ਨੂੰ ਤਾਂ ਅਸੀਂ ਅੱਡ ਕਰ ਦਾਂਗੇ, ਇਹਨੂੰ ਅੱਡ ਕਰ ਦਾਂਗੇ, ਉਹ ਦੋਨੇ ਜਥੇਦਾਰ ਇਕੱਠੇ ਹੋ ਰਹੇ ਨੇ। ਉਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਰਾਏ ਦਾ ਉਹਨਾਂ ਦੇ ਸਿਰ ਤੇ ਹੱਥ ਹੈ, ਉਹਨਾਂ ਨੂੰ ਊਰਜਾ ਦੇਤੀ, ਉਹਨਾਂ ਨੂੰ ਗਿਆਨੀ ਗੁਰਬਚਨ ਸਿੰਘ ਬਣਨ ਤੋਂ ਰੋਕ ਲਿਆ। ਹੁਣ ਉਹ ਖੜਕਾਉਣਗੇ ਖੰਡਾ, ਫਿਰ ਤੁਹਾਡਾ ਕੱਢਣਗੇ ਕੰਡਾ। ਦੇਖਦੇ ਜਾਇਓ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।